ਪਹਿਲਾਂ ਤੇ ਅਸੀਂ ਤੁਹਾਡਾ ਪ੍ਰੈਸ ਵਾਲਿਆਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਬੜਾ ਲੰਮਾ ਸਮਾਂ ਤੋਂ ਆ ਕੇ ਇਹ ਪ੍ਰੋਗਰਾਮ ਚੱਲਦੇ 'ਚ ਵੇਟ ਕਰਨੀ ਪਈ, ਉਹਦੇ ਵਾਸਤੇ ਅਸੀਂ ਮਾਫੀ ਵੀ ਚਾਹੁੰਦੇ ਹਾਂ ਤੁਹਾਡੇ ਕੋਲੋਂ। ਦੂਸਰਾ ਕਿ ਅੱਜ ਅਸੀਂ ਜੋ ਇੱਥੇ ਸਾਡੀ ਪਾਰਟੀ ਨੇ ਦੂਜੀਆਂ ਜਿਹੜੇ ਨਵੇਂ ਬੰਦੇ ਸਾਡੇ ਨਾਲ ਜੁੜ ਰਹੇ, ਉਹਨਾਂ ਨੂੰ ਸ਼ਾਮਲ ਕਰਨ ਵਾਸਤੇ ਜਿਹੜਾ ਪ੍ਰੋਗਰਾਮ ਲਿਖਿਆ ਸੀ, ਉਹਦੇ 'ਚ ਬਹੁਤ ਪ੍ਰਮੁੱਖ ਸ਼ਖਸੀਅਤਾਂ ਨੇ ਸ਼ਮੂਲੀਅਤ ਕੀਤੀ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਬਾਕੀ ਸਾਡੀ ਟੀਮ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਦਿਨ ਰਾਤ ਮਿਹਨਤ ਕਰਕੇ ਪਾਰਟੀ ਨੂੰ ਅੱਗੇ ਵਧਾ ਰਹੇ ਆ। ਇਹ ਜੀ
ਬਾਪੂ ਜੀ, ਬਾਪੂ ਜੀ, ਜਿਹੜੀ ਬੀਬੀ ਨੇ ਚਿੱਠੀ ਲਿਖੀ ਹੈ ਜਸਵੰਤ ਕੌਰ ਨੇ ਏਕਤਾ ਬਾਰੇ, ਪੰਥ ਦੇਖਣ ਤੁਹਾਡੇ ਬਾਰੇ?
ਅਸੀਂ ਕਹਿੰਦੇ ਕਿ ਪੰਥ 'ਚ ਏਕਤਾ ਬਹੁਤ ਵੱਡੀ ਜ਼ਰੂਰਤ ਆ ਤੇ ਅਸੀਂ ਬੀਬੀ ਜੀ ਦੀ ਇਹ ਇਹ ਅਪੀਲ ਦਾ ਸਵਾਗਤ ਕਰਦੇ ਹਾਂ ਤੇ ਅਸੀਂ ਕਹਿੰਦੇ ਹਾਂ ਕਿ ਸਾਰੀਆਂ ਧਿਰਾਂ ਨੂੰ ਉਹਨਾਂ ਦਾ ਸਹਿਯੋਗ ਕਰਨਾ ਚਾਹੀਦਾ ਤੇ ਜਿਹੜੀ ਕਿ ਇੱਕ ਵਧੀਆ ਜਿਹੜੀ ਪੰਜਾਬ ਦੀ ਹੱਕਾਂ ਦੀ, ਹਕੂਕਾਂ ਦੀ ਰਾਖੀ ਕੀਤੀ ਜਾ ਸਕੇ।
ਆਪਣੇ ਸੰਦੀਪ ਬਾਰੇ ਕੀ ਆਖਣਾ ਤੁਹਾਡਾ?
ਜੀ।
ਸੰਦੀਪ ਬਾਰੇ ਕਹਿੰਦੇ ਟਿਕਟ ਦੇ ਰਹੇ ਹੋ, ਜੇ ਬੀਬੀ ਨਾ ਮੰਨੀ ਬਣਾ ਆਪਣੇ ਖਾਲੜਾ ਟਿਕਟ ਦਓਗੇ ਜੀ?
ਹਾਂਜੀ, ਨਹੀਂ, ਅਸੀਂ ਬੀਬੀ ਜੀ ਨਹੀਂ ਮੰਨਦੇ ਤਾਂ ਕੋਈ ਨਹੀਂ, ਅਸੀਂ ਚੋਣ ਲੜਨ ਵਾਸਤੇ ਸਾਡੀਆਂ ਤਿਆਰੀਆਂ, ਕੰਮ ਚੱਲ ਰਿਹਾ ਉੱਥੇ ਤੇ ਤੇ
ਤੇ ਸਰਕਾਰ ਵੀ ਪੂਰਾ ਜ਼ੋਰ ਲਾ ਰਹੀ ਹੈ ਚੋਣ ਲੜਨ ਵਾਸਤੇ ਕਾਫੀ, ਉਹਦਾ ਕੀ ਮੈਂ ਕਹਿਣਾ ਹੈਗਾ?
ਹਾਂਜੀ,
ਸਰਕਾਰ ਵੀ ਪੂਰਾ ਜ਼ੋਰ ਲਾ ਰਹੀ ਹੈ ਚੋਣ ਲੜਨ, ਚੋਣਾਂ ਜਿੱਤਣ ਵਾਸਤੇ।
ਨਹੀਂ, ਉਹ ਤਾਂ ਸਰ ਹਰੇਕ ਪਾਰਟੀ ਦਾ ਫਰਜ਼ ਆ ਜ਼ੋਰ ਲਾਉਣਾ ਵੀ ਆ, ਇਹ ਤਾਂ ਲੋਕਾਂ ਨੇ ਫੈਸਲਾ ਕਰਨਾ ਹੁੰਦਾ। ਇਸ ਕਰਕੇ ਅਸੀਂ ਵੀ ਜ਼ੋਰ ਲਾ ਰਹੇ ਹਾਂ, ਸਰਕਾਰ ਵੀ ਲਾ ਰਹੀ ਆ, ਹੋਰ ਧਿਰਾਂ ਵੀ ਲਾਉਣਗੀਆਂ ਆਪੋ ਆਪਣਾ।
ਬਾਪੂ ਜੀ, ਇਹ ਕਦੋਂ ਹਲਕਾ ਇੰਚਾਰਜ ਪਾਉਂਗੇ ਇਹ ਤਾਲਮੇਲ ਕਰਕੇ, ਜਿਵੇਂ ਹੁਣ ਅੱਜ ਸ਼ਾਮਲ ਹੋਇਆ ਸਾਬਕਾ ਐਮਐਲਏ ਬੇਟਾ ਸ਼ਾਮਲ ਹੋਇਆਗਾ, ਅੱਜ ਐਸਸੀ ਭਾਈਚਾਰਾ ਹੋਇਆ, ਇਹ ਕੋਈ ਟਿਕਟ ਬਣਾਉਂਗੇ ਜੀ?
ਕਦ ਤੱਕ ਕਹਿੰਦੇ ਐਲਾਨ ਕਰੋਗੇ ਟਿਕਟਾਂ ਟੁਕਟਾਂ ਦਾ?
ਹਾਂਜੀ, ਅਸੀਂ ਤਾਂ ਚਾਹੁੰਦੇ ਹਾਂ ਕਿ ਗੁਰੂ ਮਹਾਰਾਜ ਨੇ ਸਾਨੂੰ ਸਾਰੇ ਭਾਈਚਾਰਿਆਂ ਨੂੰ ਇੱਕ ਭਾਈਚਾਰਾ ਬਣਾਇਆ ਸੀ। ਅਸੀਂ ਤੇ ਸਾਰੇ ਭਾਈਚਾਰਿਆਂ ਨੂੰ ਨਾਲ ਲੈ ਕੇ ਇਹ ਇਹ ਚੀਜ਼ ਹੈ ਕਿ ਜੋ ਚੀਜ਼ਾਂ ਨਹੀਂ ਹੋ ਸਕੀਆਂ, ਅਸੀਂ ਉਹ ਗੁਰੂ ਦੀ ਸੋਚ ਨਾਲ ਸਾਰਿਆਂ ਨੂੰ ਜਾਤ ਪਾਤ ਤੋਂ ਰਹਿਤ ਸਮਾਜ ਦੀ ਸਿਰਜਣਾ ਵਾਸਤੇ, ਨਸ਼ਿਆਂ ਤੋਂ ਮੁਕਤ ਸਮਾਜ ਵਾਸਤੇ, ਜਿਹੜਾ ਕਿ ਜੋ ਇਹੋ ਜਿਹੇ ਲਾਅ ਐਂਡ ਆਰਡਰ ਦੀ ਸਥਿਤੀ ਆ, ਜੋ ਇਹੋ ਜਿਹੇ ਹਾਲਾਤ ਬਣੇ ਪੰਜਾਬ ਦੇ, ਫਿਰੌਤੀਆਂ, ਡਕੈਤੀਆਂ, ਗੁੰਡਾਗਰਦੀ, ਇਹ ਤੋਂ ਸਾਰੇ ਤੋਂ ਨਿਜਾਤ ਪਾਉਣ ਵਾਸਤੇ ਅਸੀਂ ਦਿਨ ਰਾਤ ਮਿਹਨਤ ਕਰਕੇ ਲੋਕਾਂ ਨੂੰ ਇੱਕ ਵਧੀਆ ਪ੍ਰਬੰਧ ਦੇਵਾਂਗੇ।
ਹੜ੍ਹ ਪੀੜਤਾਂ ਬਾਰੇ, ਹੜ੍ਹ ਪੀੜਤਾਂ ਬਾਰੇ ਪੈਸੇ ਨਹੀਂ ਆਏ ਜੀ, ਬਹੁਤ ਥੋੜੇ ਪੈਸੇ ਆਏ ਆ ਸੈਂਟਰ ਕੋਲ।
ਹੜ੍ਹਾਂ ਨੂੰ ਲੈ ਕੇ ਅਹ ਕੀ ਕਹਿਣਾ ਚਾਹੀਦਾ? ਸਿਆਸਤ ਲਗਾਤਾਰ ਜਾਰੀ ਹੈ, ਸਰਕਾਰ ਪੰਜਾਬ ਅੰਮ੍ਰਿਤਸਰ
ਇਹ ਚੀਜ਼ ਹੈ ਕਿ ਮੇਰਾ ਖਿਆਲ ਹੈ ਕਿ ਪੰਜਾਬ ਨਾਲ ਹਮੇਸ਼ਾ ਹੀ ਵਿਤਕਰਾ ਕੀਤਾ ਜਾਂਦਾ, ਨਾ ਤੇ ਪੰਜਾਬ ਸਰਕਾਰ ਅੱਗੇ ਆ ਰਹੀ ਹੈ ਹੜ੍ਹ ਪੀੜਤਾਂ ਵਾਸਤੇ, ਨਾ ਕੇਂਦਰ ਸਰਕਾਰ ਹੀ ਬਹੁਤ ਲੇਟ ਜਾਗੀ ਤੇ ਉਹ ਵੀ ਸੋਲਾਂ ਸੌ ਕਰੋੜ ਦਾ ਜਿਹੜਾ ਉਹ ਕਹਿ ਕੇ ਗਏ ਆ, ਉਹ ਬਹੁਤ ਥੋੜ੍ਹਾ ਜਿਹੇ ਨੁਕਸਾਨ ਦੇ ਮੁਕਾਬਲੇ। ਇਹ ਮੇਰਾ ਖਿਆਲ ਹੈ ਕਿ ਕਮ ਸੇ ਕਮ ਪੰਜਾਹ ਹਜ਼ਾਰ ਕਰੋੜ ਦੇ ਆਸ-ਪਾਸ ਨੁਕਸਾਨ ਹੋਇਆ ਹੋਊਗਾ ਘੱਟੋ ਘੱਟ, ਤੇ ਇਸ ਕਰਕੇ ਜਿਹੜਾ ਬਾਰਾਂ ਹਜ਼ਾਰ ਕਰੋੜ ਦਾ ਜਿਹੜਾ ਉਹ ਕਹਿ ਕੇ ਗਏ, ਉਹ ਵੀ ਪਤਾ ਨਹੀਂ ਲੱਗ ਰਿਹਾ ਕਿੱਥੇ ਚਲਾ ਗਿਆ। ਦੂਸਰਾ, ਜੋ ਦੋ ਦਿਨ ਦਾ ਸੈਸ਼ਨ ਹੋਇਆ, ਉੱਥੇ ਵੀ ਕੁਛ ਨਹੀਂ ਨਿਕਲਿਆ। ਉੱਥੇ ਵੀ ਹੜ੍ਹ ਪੀੜਤਾਂ ਵਾਸਤੇ ਤਾਂ ਕੋਈ ਗੱਲ ਨਹੀਂ ਨਿਕਲੀ, ਆਪਸੀ ਮਿਹਣੋ ਮਿਹਣੀ ਹੋ ਕੇ ਤੇ ਉਹ ਦੋ ਦਿਨ ਖਰਾਬ ਕੀਤੇ ਗਏ। ਇਹ ਉਹ ਵੀ ਪੰਜਾਬ ਦੇ ਲੋਕਾਂ ਨੂੰ ਸਾਰਾ ਪਤਾ ਹੀ ਆ ਵੀ ਉਹ ਕੀ ਹੋ ਰਿਹਾ। ਪੰਜਾਬ ਦੇ ਲੋਕਾਂ ਦੀ, ਹੜ੍ਹ ਪੀੜਤਾਂ ਦੀ ਜਾਂ ਕਿਸੇ ਮਸਲੇ ਤੇ ਵੀ ਕੋਈ ਚਿੰਤਾ ਨਹੀਂ, ਬਸ ਇਹ ਆਪੋ ਆਪਣੀ ਕੁਰਸੀ ਨੂੰ ਬਚਾਉਣ ਦਾ ਸਾਰਾ ਖੇਲ ਰਚਿਆ।
ਕਹਿੰਦੇ ਨਜਾ- ਵਿਰੋਧੀ ਆਰੋਪ ਲਾ ਰਹੇ ਕਿ ਨਜਾਇਜ਼ ਮਾਈਨਿੰਗ ਕਰਕੇ ਹੜ੍ਹ ਆਏ ਆ, ਤੁਹਾਨੂੰ ਕੀ ਲੱਗਦਾ ਹੈ?
ਨਹੀਂ, ਇਹ ਤੇ ਆਪਾਂ ਨੂੰ ਪਤਾ ਹੀ ਹੈ ਕਿ ਨਜਾਇਜ਼ ਮਾਈਨਿੰਗ ਵੀ ਹੋ ਰਹੀ ਆ, ਕੋਈ ਪ੍ਰਬੰਧ ਕਿਸੇ ਤਰੀਕੇ ਦਾ ਹੈ ਨਹੀਂ, ਹਰ ਪਾਸੇ ਮਾਫੀਆ ਹਾਵੀ ਆ, ਉਹ ਨਜਾਇਜ਼ ਮਾਈਨਿੰਗ ਵੀ ਹੋ ਸਕਦੀ ਆ। ਹੜ੍ਹਾਂ ਤੋਂ ਪਹਿਲਾਂ ਜੋ ਪ੍ਰਬੰਧ ਕਰਨੇ ਹੁੰਦੇ ਉਹ ਵੀ ਨਹੀਂ ਹੋਏ ਸਰਕਾਰ ਵੱਲੋਂ। ਇਹ ਬਹੁਤ ਚੀਜ਼ਾਂ ਜਿਹੜੀਆਂ ਕਿ ਸਾਰੀਆਂ ਚੀਜ਼ਾਂ ਜਿਹੜਾ ਡੈਮਾਂ ਦਾ ਕੰਟਰੋਲ ਆ, ਉੱਥੋਂ ਵੀ ਗਲਤੀਆਂ ਹੋਈਆਂ, ਅੱਗੇ ਕੋਈ ਨਾ ਪ੍ਰਬੰਧ ਹੋਣ ਦੀ ਵਜ੍ਹਾ ਨਾਲ ਬਹੁਤ ਵੱਡੇ ਪੱਧਰ ਤੇ ਜਿਹੜਾ ਨੁਕਸਾਨ।
ਪੰਥਕ ਏਕਤਾ ਕਿਵੇਂ ਹੋ ਸਕਦੀ ਹੈ? ਪੰਥਕ ਧਿਰਾਂ ਅਲੱਗ-ਅਲੱਗ ਵੰਡੀਆਂ ਹੋਈਆਂ ਨੇ, ਇੱਕ ਦੂਜੇ ਤੇ ਲਾਂਛਨ ਲੱਗ ਰਹੇ ਨੇ, ਇਕੱਠੀਆਂ ਕਿਵੇਂ ਹੋਣਗੀਆਂ? ਕਿਵੇਂ ਪੰਥ ਇਕੱਠਾ ਹੋਊਗਾ ਤੇ ਲੋਕ ਕਿਵੇਂ ਇਕੱਠੇ ਹੋਣਗੇ ਕਿ ਇਸੇ ਤਰ੍ਹਾਂ ਨਾਲ ਇੱਕ ਦੂਜੇ ਦੀ ਲੱਤ ਖਿੱਚੀ ਜਾਂਦੀ ਰਹੂਗੀ?
ਇਹ ਜਿਹੋ ਜਿਹੇ ਹਾਲਾਤ 'ਚ ਅੱਜ ਸਾਨੂੰ ਪਹੁੰਚਾ ਦਿੱਤਾ ਗਿਆ, ਜਿੱਦਾਂ ਅਸੀਂ ਗੁਰੂ ਦੀ ਸਿੱਖਿਆ ਤੋਂ ਦੂਰ ਹੋ ਗਏ, ਇੱਕ ਦੂਜੇ ਦੇ ਉੱਪਰ ਇਲਜ਼ਾਮਬਾਜ਼ੀ ਕਰ ਰਹੇ ਹਾਂ, ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਹੀ ਹੈ ਕਿ ਉਹ ਹੀ ਕੋਈ ਵਿਧ ਬਣਾਉਣ। ਬਾਕੀ ਜਿਹੜੀਆਂ ਮੇਰਾ ਖਿਆਲ ਹੈ ਕਿ ਪਹਿਲਾਂ ਵੀ ਬਹੁਤ ਵੱਡੀ ਪੱਧਰ ਤੇ ਕੋਸ਼ਿਸ਼ਾਂ ਹੋ ਚੁੱਕੀਆਂ, ਕਦੀ ਸਫਲ ਨਹੀਂ ਹੁੰਦੀਆਂ, ਪਰ ਫਿਰ ਵੀ ਉਮੀਦ ਕਰਦੇ ਰਹਿਣਾ ਚਾਹੀਦਾ, ਵਾਧੇ ਰਹਿਣਾ ਚਾਹੀਦਾ। ਅਸੀਂ ਤਾਂ ਚਾਹੁੰਦੇ ਹਾਂ ਕਿ ਪੰਥਕ ਏਕਤਾ ਜਲਦੀ ਜਲਦੀ, ਪੂਰੇ ਪੰਜਾਬੀਆਂ ਦੀ ਏਕਤਾ ਜਲਦੀ ਜਲਦੀ ਹੋਵੇ, ਕਿ ਜੋ ਪੰਜਾਬ ਦੀ ਹੋਂਦ ਨੂੰ ਖਤਮ ਕੀਤਾ ਜਾ ਰਿਹਾ, ਪੰਜਾਬ ਦੀ ਬੋਲੀ ਨੂੰ, ਪੰਜਾਬ ਦੇ ਪਾਣੀ ਲੁੱਟੇ ਜਾ ਰਹੇ ਆ, ਸਾਰੀਆਂ ਚੀਜ਼ਾਂ ਤੇ ਤਾਂ ਹੀ ਰੋਕ ਲੱਗਦੀ ਜੇ ਸਾਰੇ ਪੰਜਾਬੀ ਇਕਜੁੱਟ ਹੋਣਗੇ। ਤਾਂ
ਤੇ ਲੱਗਦਾ ਹੈਗਾ ਵਾਰਿਸ ਪੰਜਾਬ ਦੇ ਦੋ ਹਜ਼ਾਰ ਸਤਾਈ ਦੇ ਵਿੱਚ ਉੱਭਰ ਕੇ ਆਊਗੀ ਪਾਰਟੀ, ਸਭ ਤੋਂ ਅੱਗੇ ਆਊਗੀ? ਜਿਸ ਤਰ੍ਹਾਂ ਨਾਲ ਪਿਆਰ ਮਿਲਿਆ ਹੈਗਾ ਸਰਬਜੀਤ ਖਾਲਸਾ ਉਹਨਾਂ ਨੂੰ ਜਾਂ ਅਮ੍ਰਿਤਪਾਲ ਸਿੰਘ ਉਹਨਾਂ ਨੂੰ ਮਿਲਿਆ ਹੈਗਾ, ਲੱਗਦਾ ਹੈਗਾ ਵੀ ਇਹ ਪਿਆਰ ਤਰਨ ਤਾਰਨ ਦੀਆਂ ਚੋਣਾਂ ਤੇ ਦੋ ਹਜ਼ਾਰ ਸਤਾਈ 'ਚ ਵੀ ਮਿਲੂਗਾ?
ਇਹ ਜੀ ਅਸੀਂ ਪੂਰੇ ਜਿਹੜੀ ਪਾਰਟੀ ਦੀ ਬਣਾਉਣ ਦੀ ਜਿਹੜਾ ਪ੍ਰੋਗਰਾਮ ਬਣਾਇਆ, ਇਹ ਪੂਰੇ ਪੰਜਾਬ ਦੇ ਲੋਕਾਂ ਨੂੰ ਮਿਲ ਕੇ ਉਹਨਾਂ ਦੀ ਰਾਏ ਲੈ ਕੇ ਬਣਾਇਆ। ਪੰਜਾਬ ਦੇ ਲੋਕਾਂ 'ਚ ਬਹੁਤ ਵੱਡਾ ਉਤਸ਼ਾਹ ਵਾ ਸਾਰੀ ਜਗ੍ਹਾ ਤੇ, ਤੇ ਇਸ ਕਰਕੇ ਸਾਨੂੰ ਪੂਰਨ ਉਮੀਦ ਆ ਕਿ ਪੰਜਾਬ ਦੇ ਲੋਕ ਤਰਨਤਾਰਨ ਦੀ ਜਿਮਨੀ ਚੋਣ 'ਚ ਵੀ ਦਿਖਾ ਦੇਣਗੇ ਤੇ ਬਾਕੀ ਸਤਾਈ 'ਚ ਵੀ। ਅਸੀਂ ਦਿਨ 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 ਰਾਤ ਲੱਗੇ ਹੋਏ ਹਾਂ, ਸਾਡੀਆਂ ਟੀਮਾਂ ਲੱਗੀਆਂ ਹੋਈਆਂ ਪੰਜਾਬ ਦੇ ਲੋਕਾਂ ਨੂੰ ਨਾਲ ਲੈ ਕੇ ਚੱਲਣ ਵਾਸਤੇ, ਸਾਰੇ ਭਾਈਚਾਰੇ ਨੂੰ ਇਕੱਠਾ ਕਰਨ ਵਾਸਤੇ, ਤਾਂ ਕਿ ਅਸੀਂ ਪੰਜਾਬ ਦੀ ਜਿਹੜੀ ਇਹਨਾਂ ਲੋਟੂ ਪਾਰਟੀਆਂ ਤੋਂ ਪੰਜਾਬ ਨੂੰ ਬਚਾ ਸਕੀਏ, ਕਿ ਪੰਜਾਬ ਦੇ ਜੋ ਹਾਲਾਤ ਆ ਇਹਨਾਂ ਦੀ ਬਦੌਲਤ ਹੀ ਹੋਇਆ ਕਿ ਸਾਡੇ ਲੀਡਰਸ਼ਿਪ ਨੇ ਆਪਣੀ ਜ਼ਿੰਮੇਵਾਰੀ ਨੂੰ ਸਹੀ ਤਰੀਕੇ ਨਾਲ ਨਿਭਾਇਆ।
ਕੀ ਲੱਗਦਾ ਵੀ ਗਰਾਊਂਡ ਲੈਵਲ ਤੇ ਆਪਣੀ ਪਾਰਟੀ ਦੇ ਅਹੁਦੇਦਾਰੀਆਂ ਦਿੱਤੀਆਂ ਜਾ ਚੁੱਕੀਆਂ ਨੇ, ਪੰਜਾਬ ਪੱਧਰ ਤੇ ਵੀ ਸ਼ੁਰੂ ਕਰਤੀ ਹੈ ਤਿਆਰੀ ਜਾਂ ਹਲੇ ਕੋਈ ਮੰਡਲ ਆਪਣੇ ਬਣਾਉਣੇ ਨੇ ਕਿਸ ਤਰ੍ਹਾਂ?
ਹਾਂਜੀ, ਸਾਡੀਆਂ ਕਈ ਜਗ੍ਹਾ ਤੇ ਜ਼ਿਆਦਾ ਜਿੱਥੇ ਐਕਟਿਵ ਆ ਉੱਥੇ ਤੇ ਅਸੀਂ ਪਿੰਡਾਂ ਤੱਕ ਵੀ ਪਹੁੰਚ ਗਏ ਹਾਂ, ਕਿਤੇ ਕਿਤੇ ਅਸੀਂ ਬਲਾਕਾਂ ਤੱਕ ਪਹੁੰਚ ਗਏ ਹਾਂ, ਕਿ ਤਕਰੀਬਨ ਅਸੀਂ ਸਾਰੇ ਪੰਜਾਬ ਨੂੰ ਤਕਰੀਬਨ ਟੱਚ ਕਰ ਲਿਆ ਤੇ ਦਿਨ ਬ ਦਿਨ ਸਾਡੀਆਂ ਟੀਮਾਂ ਕੰਮ ਕਰ ਰਹੀਆਂ। ਹੋਰ ਆਉਂਦੇ ਦੋ ਚਾਰ ਮਹੀਨਿਆਂ ਦੇ ਵਿੱਚ ਵਿੱਚ, ਛੇ ਮਹੀਨੇ ਤੱਕ ਅਸੀਂ ਪਿੰਡਾਂ ਤੱਕ ਆਪਣੀ ਪਹੁੰਚ ਕਰ ਲਾਂਗੇ।
ਨਵੇਂ ਅਕਾਲੀ ਦਲ ਦਾ ਤੇ ਵਾਰਿਸ ਪੰਜਾਬ ਦਾ ਕੋਈ ਗੱਠਜੋੜ ਹੋਊਗਾ ਆਉਣ ਵਾਲੇ ਦਿਨਾਂ 'ਚ?
ਨਹੀਂ, ਇਹ ਅਜੇ ਸਮੇਂ ਤੋਂ ਪਹਿਲਾਂ ਦੀਆਂ ਗੱਲਾਂ ਵਾ, ਲੇਕਿਨ ਠੀਕ ਹੈ ਕਿ ਅਸੀਂ ਸਾਡੇ ਰਸਤੇ ਸਾਰਿਆਂ ਲਈ ਖੁੱਲ੍ਹੇ ਆ ਕਿ ਜੇ ਆਉਣ ਵਾਲੇ ਸਮੇਂ 'ਚ ਕੋਈ ਪੰਜਾਬ ਨੂੰ, ਪੰਥ ਨੂੰ ਬਚਾਉਣ ਵਾਸਤੇ ਪੰਥ ਦੇ ਹਿੱਤ 'ਚ ਕੋਈ ਫੈਸਲਾ ਲੈਣਾ ਪੈਂਦਾ ਤੇ ਅਸੀਂ।
ਇਹ ਰਸਤਾ ਬੀਜੇਪੀ ਲਈ ਵੀ ਖੁੱਲ੍ਹਾ ਹੈਗਾ ਜੀ ਫਿਰ ਤੁਸੀਂ ਕਹਿੰਦੇ ਹੋ?
ਨਹੀਂ, ਬੀਜੇਪੀ ਦੇ ਜਿਹੜੀਆਂ ਸੈਂਟਰ ਦੀਆਂ ਪਾਰਟੀਆਂ, ਮੇਰਾ ਖਿਆਲ ਉਹ ਤੇ ਸਾਰੇ ਪੰਜਾਬ ਨੂੰ ਖਤਮ ਕਰਨਾ ਚਾਹ ਰਹੀਆਂ। ਜੋ ਨੈਸ਼ਨਲ ਪਾਰਟੀਆਂ, ਆਮ ਆਦਮੀ ਪਾਰਟੀ ਹੋ ਜੇ, ਕਾਂਗਰਸ ਹੋ ਜੇ, ਬੀਜੇਪੀ ਹੋ ਜੇ, ਇਹ ਤੇ ਦੇਖੋ ਜੀ ਘੱਟ ਗਿਣਤੀਆਂ ਤੇ ਕਿੱਦਾਂ ਜ਼ੁਲਮ ਕਰ ਰਹੀਆਂ। ਇਸ ਕਰਕੇ ਉਹਨਾਂ ਨਾਲ ਸਮਝੌਤਾ ਹੋਣ ਦੇ ਤੇ ਕੋਈ ਚਾਂਸ ਨਹੀਂ।
ਸ਼੍ਰੋਮਣੀ ਅਕਾਲੀ ਦਲ ਨਵਾਂ ਜਾਂ ਪੁਰਾਣਾ, ਕਿਹਦੇ ਨਾਲ ਸਮਝੌਤਾ ਹੋ ਸਕਦਾ?
ਇਹ ਜੀ ਜੋ ਦੇਖਾਂਗੇ ਜੀ, ਜਿਹੜੇ ਜਿਹੜੇ ਸਾਡੇ ਖਿਆਲਾਂ ਨਾਲ, ਸਾਡੇ ਪੰਜਾਬ ਦੇ ਹਿੱਤਾਂ ਨਾਲ, ਆਪਣੇ ਨਿੱਜੀ ਹਿੱਤ ਛੱਡ ਕੇ ਜਿਹੜੇ ਅੱਗੇ ਆਉਣਗੇ, ਉਹਨਾਂ ਉਹਨਾਂ ਨਾਲ ਸਮਝੌਤਾ ਸਰ।
ਜਾਂ ਸੁਖਬੀਰ ਬਾਦਲ ਵੱਲੋਂ ਵੱਡੇ ਵੱਡੇ ਐਲਾਨ ਕੀਤੇ ਗਏ ਹੈ ਜੋ ਹੜ੍ਹਾਂ ਦੌਰਾਨ, ਉਸ ਉਹਨੂੰ ਕੀ ਸਮਝਦੇ ਹੋ ਤੁਸੀਂ?
ਇਹ ਠੀਕ ਹੈ ਕਿ ਮੇਰਾ ਖਿਆਲ ਹੈ ਕਿ ਪੰਜਾਬ ਦੇ ਲੋਕਾਂ ਦੀ ਜੇ ਹੜ੍ਹ ਪੀੜਤਾਂ ਲਈ ਕੋਈ ਮਦਦ ਹੋ ਰਹੀ ਆ, ਉਹਨਾਂ ਨੇ ਬੜਾ ਟਾਈਮ ਪੰਜਾਬ ਨੂੰ ਲੁੱਟਿਆ, ਜੇ ਕੁਛ ਪੰਜਾਬ ਦੇ ਲੋਕਾਂ ਲਈ ਕਰ ਰਹੇ ਆ ਤੇ ਚੰਗੀ ਗੱਲ ਆ। ਅਸੀਂ ਕਹਿੰਦੇ ਕਿ ਉਹਨਾਂ ਨੂੰ ਉਹਨਾਂ ਕੋਲ ਬਹੁਤ ਬੜੇ ਬੜੇ ਧਨ ਦੇ।